ਕੈਬਨਟ ਦੇ ਬੈੱਕ ਇਹ ਬਿੱਲ ਕਰਵਾ ਪਾਸ ਕਰ ਤੁਸੀਂ ਕਹੋ ਨਾ ਇਹ ਨਕਲੀ ਹੈ ਇਹ ਬਿੱਲ ਪਾਸ ਕਰਵਾਏ ਇਹਨਾਂ ਨੇ ਕੈਬਨਟ ਮੇ ਕਰਾਇਆ ਕਿ ਨਹੀਂ ਕਰਾਇਆ ਤੁਸੀਂ ਕਹਿੰਦੇ ਸੀ ਨਹੀਂ ਉਹ ਮੰਤਰੀ ਸੀ ਤੁਸੀਂ ਬੋਲ ਰਹੇ ਕਿ ਮੈਂ ਮੰਤਰੀ ਸੀ ਤੁਸੀਂ ਕੈਬਨਟ ਦੇ ਮੰਤਰੀ ਸੀ ਝੂਠ ਬੋਲ ਰਹੇ ਹੋਰੇ ਡਰਾਮਾ ਕਰ ਰਹੇ ਹੋ ਸਤੀਫਾ ਪਹਿਲਾਂ ਦਿਓ ਸਤੀਫਾ ਬਾਅਦ ਦਿੱਤਾ ਪਹਿਲਾਂ ਇਹ ਬਿੱਲ ਪਾਸ ਕਰਾਣ ਦੀ ਨੀਤੀ ਹੀ ਉਹਨਾਂ ਤੁਸੀਂ ਬੈਲ ਖਾਣਾ ਕਰਨ ਦੇ ਵਿੱਚ ਬੈਠੇ ਸੀ ਇਹ ਮਾਰ ਵੀ ਇਹਨਾਂ ਨੂੰ ਵੰਟ ਰਿਓ ਰੱਦ ਕਰੋ ਰੱਦ ਕਰੋ ਸਾਰਾ ਇੱਕ ਤਾਂ ਜਿੰਦਾਬਾਦ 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 ਸਾਰਾ ਇੱਕ ਤਾਂ ਜਿੰਦਾਬਾਦ ਪੂਰੀ ਕਰੋ ਪੂਰੀ ਕਰੋ ਸਾਰਾ ਇੱਕ ਤਾਂ ਜਿੰਦਾਬਾਦ ਪੂਰੀ ਕਰੋ ਪੂਰੀ ਕਰੋ ਜਦੋਂ ਯਾਰ ਝੂਠ ਬੋਲਦੇ ਆ ਸਾਰਾ ਇੱਕ ਤਾਂ ਜਿੰਦਾਬਾਦ मोदी जी तोमर ने नाण देखे थे कल बीएसपी ये ये बिल पास कराने वाले हैं कैबिनेट मंत्री थी जो सच्चा झूठ तो बोलो तुम बोलो सच्चा झूठ कैबिनेट मंत्री बिल पास करवा दिया भाई स्टीम कर दिया बिल पास करा के दिया पहले दिया पहले दिया पहले दिया महीने लगातार बिल के हक में वोट महीने बड़े बाबा साहब ਛੋਟੇ ਬਾਦਲ ਸਾਹਿਬ ਅੱਜ ਕਿੱਥੇ ਨੇ 5 ਦਿਨ ਬਾਦਲ ਸਾਹਿਬ ਹੋ ਗਏ ਅਕਾਲੀ ਦਲ ਦੇ ਪ੍ਰਧਾਨ ਨੇ ਉਹ ਗਾਇਬ ਨੇ ਗਾਇਬ ਨੇ ਪੰਜ ਪੰਜ ਦਿਨਾਂ ਦਾ ਪਾਰਲੀਮੈਂਟ ਦੱਸੋ ਕਿੱਥੇ ਆ ਆ ਕਿਧਰ ਥੇ ਆ ਆ ਕਿਧਰ ਥੇ ਜਦ ਮੇਰੀ ਪਹਿਲੀ ਸਪੀਚ ਸੀ ਕੈਬਨਿਟ ਮੰਤਰੀ ਸੀ ਵਿੱਚ ਉਹ ਵੀ ਕੈਬਨਿਟ ਮੰਤਰੀ ਨੇ ਕੋਈ ਝੂਠ ਝੂਠ ਕੈਬਨਿਟ ਮੰਤਰੀ ਸੀ ਵਿੱਚ ਉਹ ਡਰਾਮਾ ਕਰਦੀ ਆ ਖੜੇ ਹੋ ਕੇ ਕੈਬਨਿਟ ਮੰਤਰੀ ਵਿਰੋਧੀ ਸਰਕਾਰ ਸ਼ਰਮ ਪਰਦਾ ਫਾਸ ਹੋ ਜਾਏਗਾ ਝੂਠ ਬੋ ਕੇ ਪੁੱਛੋ ਮੰਤਰੀ ਸੀ ਦੇ ਨਹੀਂ ਕੈਬਨਿਟ ਸੀ ਦੇ ਨਹੀਂ ਇਹ ਉਹ ਡਰਾਮਾ ਕਰਦੇ ਜਾ ਕੇ ਇਹ ਇਹ ਤਾਂ ਮਾਰ ਕਿਸਾਨਾਂ ਨੂੰ ਇਹਦਾ ਬਿਲ ਪਾਸ ਕਰਾਉਣ ਵਾਲੇ ਉਹ ਡਰਾਮਾ ਕਰਦੇ ਖੜ ਕੇ ਪਾਰਲੀਮੈਂਟ ਦੇ ਬਾਹਰ ਬਿਲਕੁਲ ਝੂਠੇ ਨੇ ਏਜੰਟ ਬਨੇ ਹੋਏ ਹੈ ਭਾਜਪਾ ਕੇ ਏਜੰਟ ਕੋ ਦੇਖ ਲੋ ਭਾਜਪਾ ਕੇ ਜਿੰਨਾਂ ਸਰਪੰਚੀ ਇੱਕ ਤੋਂ ਸ਼ਰਮ ਕਰੋ ਆਪ ਕਹਾਂ ਸੁਖਵੀਰ ਬਾਦਲ ਇਨਕੇ ਪ੍ਰੈਜ਼ੀਡੈਂਟ ਪੁੱਛੋ ਕਹਾਂ ਹੈ ਬਾਤੀ ਪੰਜ ਮਿੰਨੋ ਕੇ ਕਹਾਂ ਹੈ ਇਨਕੇ ਪ੍ਰੈਜ਼ੀਡੈਂਟ ਇੱਕ ਦਿਨ ਵੀ ਪ੍ਰਧਾਨ ਇਹਨਾਂ ਦੇ ਬਿਲ ਪਾਸ ਕਰਾਉਂਦੇ ਨੇ ਇੱਕ ਦਿਨ ਵੀ ਤੁਹਾਡੇ ਸੁਖਵੀਰ ਸਿੰਘ ਬਾਦਲ ਕੰਟ ਦੇ ਨੌਂਦੇ ਰਾਇਲ ਕੋਨਫਰੰਸ ਕਰ ਰਹੇ ਹੋ अब एक साइड हो जाइए करो पूरी करो शर्म